ਦੀਪਕ ਜੀ, ਅੱਜ ਅਸੀਂ ਪਹਿਲਾਂ ਹੁਣ ਗੱਲ ਕਰ ਰਹੇ ਸੀ ਇੱਥੇ ਨਾ ਪੰਜਾਬੀ ਭਾਈਚਾਰੇ ਦੇ ਲੋਕਾਂ ਨੂੰ ਇੱਕ ਇੱਕ ਮਿਲੀਅਨ ਡਾਲਰ, ਦਸ ਲੱਖ ਡਾਲਰ ਦੀ ਫਿਰੌਤੀ ਮੰਗ ਕਰਨ ਵਾਲੀਆਂ ਕਾਲਾਂ, ਇਹ ਸਿਲਸਿਲਾ ਪਹਿਲਾਂ ਵੀ ਚੱਲਿਆ ਹੋਇਆ ਸੀ। ਪਿਛਲੇ ਦਿਨੀ ਕਾਲ ਇੱਕ ਹੋਰ ਆਈ, ਅੱਜ ਪ੍ਰੋਗਰਾਮ ਦੇ ਵਿੱਚ ਇੱਕ ਸਾਡੇ ਸੁਣਨ ਵਾਲੇ ਗੱਲ ਕਰਕੇ ਗਏ ਜਿਹਨਾਂ ਨੂੰ ਪਰਸੋਂ ਕਾਲ ਆ ਕੇ ਹਟੀ ਆ, ਤੇ ਉਹਨਾਂ ਨੇ ਤਾਂ ਚਲੋ ਜਿਹੜੀ ਗੱਲ ਦੱਸੀ, ਜੁਰਅਤ ਇੰਨੀ ਵੱਧ ਗਈ ਹੈ ਜੀ, ਪੰਜਾਬੀ ਬੋਲਦਾ ਬੰਦਾ ਪੋਰਟੁਗਲ ਪੁਰਤਗਾਲ ਦੇ ਨੰਬਰ ਤੋਂ ਕਾਲ ਆਉਂਦੀ ਆ ਤੇ ਫਿਰ ਉਹ ਕਹਿੰਦਾ ਕਿ ਜੀ ਪੈਸੇ ਤੁਹਾਨੂੰ ਦੇਣੇ ਪੈਣਗੇ ਦਸ ਲੱਖ ਡਾਲਰ, ਨਹੀਂ ਤਾਂ ਅਸੀਂ ਤੁਹਾਡਾ ਨੁਕਸਾਨ ਕਰ ਦੇਣਾ। ਇੱਦਾਂ ਦੀ ਕਾਲ ਪਿਛਲੇ ਦਿਨੀ ਜਿਹੜੇ ਇੱਕ ਹੋਰ ਇੱਥੇ ਸਾਡੇ ਲਾਗੇ ਸ਼ਹਿਰ ਹੈ ਐਬਟਸਫੋਰਡ, ਉੱਥੋਂ ਦੇ ਇੱਕ ਟਰੱਕਿੰਗ ਕੰਪਨੀ ਦੇ ਓਨਰ ਨੂੰ ਆਈ। ਉਸ ਵਿਅਕਤੀ ਨੇ ਲਾਰੈਂਸ ਬਿਸ਼ਨੋਈ ਗਰੁੱਪ ਦਾ ਹਵਾਲਾ ਦੇ ਕੇ ਇੱਕ ਮਿਲੀਅਨ ਡਾਲਰ ਦੀ ਮੰਗ ਕੀਤੀ ਤੇ ਇਸ ਤਰ੍ਹਾਂ ਲਾਰੈਂਸ ਬਿਸ਼ਨੋਈ ਗਰੁੱਪ ਦੇ ਹਵਾਲੇ ਦੇ ਨਾਲ ਹੀ ਪਿਛਲੇ ਸਾਲ ਦੌਰਾਨ ਮਲਟੀਪਲ ਇਸ ਤਰ੍ਹਾਂ ਦੇ ਘਟਨਾਵਾਂ ਆ ਚੁੱਕੀਆਂ ਨੇ ਕੈਨੇਡਾ ਦੇ ਵੱਖੋ ਵੱਖਰੇ ਸ਼ਹਿਰਾਂ 'ਚ ਕਿ ਫਿਰੌਤੀ ਮੰਗਣ ਵਾਲਿਆਂ ਦੀਆਂ ਕਾਲਾਂ ਆਉਂਦੀਆਂ ਨੇ, ਉਹ ਕਹਿੰਦੇ ਅਸੀਂ ਅਸੀਂ ਲਾਰੈਂਸ ਗਰੁੱਪ ਦੇ ਮੈਂਬਰ ਹਾਂ।
ਇਹ ਪੰਜਾਬ ਤੋਂ ਲੈ ਕੇ ਦੇਸ਼ ਭਰ ਦੇ ਵਿੱਚ ਇਹ ਮਸਲਾ, ਤੇ ਕੈਨੇਡਾ ਵਰਗੇ ਮੁਲਕ ਦੇ ਵਿੱਚ ਵੀ ਜੇ ਮਸਲਾ, ਤਾਂ ਫਿਰ ਮੋਦੀ ਜੀ ਰੂਸ ਗਏ ਨੇ, ਮੈਨੂੰ ਲੱਗਦਾ ਕੈਨੇਡਾ ਬੁਲਾਓ ਉਹਨਾਂ ਨੂੰ, ਤੇ ਕੈਨੇਡਾ ਬੁਲਾ ਕੇ ਉਹਨਾਂ ਨੂੰ ਕਹੋ ਕਿ ਭਾਈ ਆ ਜਾਓ, ਟਰੂਡੋ ਨਾਲ ਬੈਠ ਕੇ ਕਰ ਲਓ ਗੱਲ ਇੱਥੇ ਵੀ।
ਹੂੰ ਹੂੰ ਹੂੰ
ਸੋ ਇਸ ਲਈ ਇਹ ਇਹ ਮੁਲਕਾਂ ਦੇ ਵਿਚਾਲੇ ਆਪਸੀ ਤਾਲਮੇਲ ਦੀ ਗੱਲ ਹੁਣ ਕਰਨੀ ਪਏਗੀ, ਕਿਉਂਕਿ ਇਹ ਜਿੱਥੇ ਵੀ ਮਤਲਬ ਆਪਾਂ ਕਹਿੰਦੇ ਹਾਂ ਨਾ ਕਿ ਅਸੀਂ ਲੋਕ ਜਿੱਥੇ ਜਾਂਦੇ ਹਾਂ ਉੱਥੇ ਆਪਣੇ ਝੰਡੇ ਗੱਡ ਲੈਂਦੇ ਹਾਂ।
ਹੂੰ
ਸੋ ਜੇ ਅਸੀਂ ਚੰਗਿਆਈ ਨਾਲ ਲੈ ਕੇ ਜਾ ਰਹੇ ਹਾਂ, ਨਾਲੇ ਆਦਤਾਂ ਵੀ ਨਾਲ ਲੈ ਕੇ ਜਾ ਰਹੇ ਹਾਂ। ਸੋ ਇਸ ਲਈ ਇਹ ਵਰਤਾਰਾ, ਇਹ ਲਾਲਸਾਵਾਂ ਜਿਹੜੀਆਂ ਇੱਧਰ ਨੇ, ਇੱਧਰ ਵੀ ਨਿਤ ਦਿਨ ਅਜਿਹੀਆਂ ਠੱਗੀਆਂ, ਅਜਿਹੀਆਂ ਚੋਰੀਆਂ, ਫੋਨ ਦੇ ਉੱਤੇ, ਹੈਂ ਧਮਕੀ ਦੇ ਉੱਤੇ, ਹੈ ਨਾ, ਜਾਂ ਉਹ ਪਾਕਿਸਤਾਨ ਤੋਂ ਫੋਨ ਆ ਜਾਂਦੇ ਨੇ ਬੰਦਿਆਂ ਦੇ ਨੰਬਰ ਦੇ ਕਿ ਤੁਹਾਡਾ ਮੁੰਡਾ ਚੱਕ ਲਿਆ ਜੀ, ਤੁਹਾਡਾ ਮੁੰਡਾ ਫੜ ਲਿਆ ਜੀ, ਹੈ ਨਾ, ਛਡਾਉਣਾ ਜੀ ਤਾਂ ਪੈਸੇ ਲੱਗੋ।
ਹੂੰ ਹੂੰ
ਸੋ ਉਹ ਵਰਤਾਰਾ ਇਹ ਮੈਨੂੰ ਲੱਗਦਾ ਜਿਵੇਂ ਆਪਾਂ ਕਹਿੰਦੇ ਹਾਂ ਨਾ ਕਿ ਕੁਦਰਤ ਵਾਲਾ ਮਸਲਾ ਪੂਰੀ ਦੁਨੀਆ ਦਾ, ਉਹੀ ਜਿਹਾ ਇਹ ਮਸਲਾ ਹੁਣ ਪੂਰੀ ਦੁਨੀਆ ਦੇ ਨੇ।
ਹੂੰ
ਸੋ ਜੇ ਅਸੀਂ ਮਤਲਬ ਪੂਰੀ ਦੁਨੀਆ ਦੇ ਪਸਾਰੇ ਨੂੰ ਅਸੀਂ ਕਹਿੰਦੇ ਕਿ ਹਰ ਥਾਂ ਡਾਲਰ ਚੱਲੂਗਾ, ਸੋ ਇਸ ਲਈ ਕੈਨੇਡੀਅਨ ਜਾਂ ਅਮਰੀਕਨ ਰੂਪੀ 'ਚ ਇਹ ਗੱਲ ਹੋਊਗੀ, ਡਾਲਰ 'ਚ ਗੱਲ ਹੋਊਗੀ, ਤਾਂ ਇਹ ਮਸਲੇ ਨੂੰ ਵੀ ਹੁਣ ਉਸ ਪੱਧਰ ਤੇ ਵਿਚਾਰਨ ਦੀ ਲੋੜ ਹੈ।
ਹੂੰ
ਇਹ ਵੱਡੀ ਸਮੱਸਿਆ।
ਇਹ ਬਹੁਤ ਇੰਪੋਰਟੈਂਟ ਗੱਲ ਹੈ ਜੀ ਤੁਹਾਡੀ, ਜਿਹੜੀ ਤੁਸੀਂ ਆਹ I think ਜਿਹੜਾ ਤੁਸੀਂ ਕਨੈਕਸ਼ਨ ਜੋੜਿਆ ਨਾ ਕਿ ਜਿਹੜੀ ਸਾਰੀ ਸਮੱਸਿਆ ਹੁਣ ਕਿਸੇ ਇੱਕ ਮੁਲਕ ਤੱਕ ਮਹਦੂਦ ਰਹੀ ਕੋਈ ਨਹੀਂ, ਇਹਦੇ ਵਾਸਤੇ ਵੀ ਇੱਕ ਗਲੋਬਲ ਹਮਲਾ ਮਾਰਨਾ ਪੈਣਾ, ਕਿਉਂਕਿ ਇੱਥੇ ਵਸ ਇੱਥੇ ਮਾਫੀ ਚਾਹੁੰਦਾ ਦੀਪਕ ਜੀ, ਸਾਡੇ ਜਿਹੜੇ ਇੱਥੇ ਪੁਲਿਸ ਦੇ ਤੰਤਰ ਉੱਪਰ, ਕਾਨੂੰਨੀ ਪ੍ਰਣਾਲੀ ਉੱਪਰ ਸਵਾਲ ਬੜੇ ਉੱਠਦੇ ਨੇ।
ਬਿਲਕੁਲ ਬਿਲਕੁਲ।
ਬੀਤੇ ਸਾਡੇ ਕਾਲਰ ਨੇ ਗੱਲ ਸਾਂਝੀ ਕੀਤੀ, ਬੀਤੇ ਦਿਨੀ ਪੰਜਾਬ ਰਹਿੰਦੇ ਇੱਕ ਪਰਿਵਾਰ ਨੂੰ ਟੈਲੀਫੋਨ ਕਾਲ ਜਾਂਦੀ ਹੈ ਇੱਥੋਂ ਟੋਰਾਂਟੋ ਤੋਂ, ਉਹ ਕਹਿੰਦੇ ਵੀ ਸਾਨੂੰ ਇੱਕ ਕਰੋੜ ਰੁਪਈਆ ਦਿਓ, ਜੇ ਤੁਸੀਂ ਪੈਸੇ ਨਹੀਂ ਦਿੰਦੇ ਤੁਹਾਡੇ ਬੱਚੇ ਜਿਹੜੇ ਕੈਨੇਡਾ 'ਚ ਰਹਿੰਦੇ ਨੇ ਉਹਨਾਂ ਵਾਸਤੇ ਖਤਰਾ ਪੈਦਾ ਹੋ ਸਕਦਾ। ਕੈਨੇਡਾ ਦੀ ਪੁਲਿਸ ਨੇ ਉੱਤੇ ਕੋਈ ਕਾਰਵਾਈ ਕੀਤੀ ਨਹੀਂ, ਕਹਿੰਦੇ ਇਹ ਭਾਰਤ ਦਾ ਮਸਲਾ, ਪਰ ਪੰਜਾਬ ਪੁਲਿਸ ਨੇ ਉੱਥੋਂ ਜਿਹੜੇ ਬੰਦੇ ਪੈਸੇ ਲੈਣ ਗਏ ਸੀ ਉਹ ਚੱਕ ਲਏ।
ਇਹ ਇਹ ਇਸੇ ਤਰ੍ਹਾਂ ਮੈਂ ਤਾਂ ਹੀ ਕਹਿ ਰਿਹਾ ਨਾ ਕਿ ਇਹ ਵਰਤਾਰਾ ਹੁਣ ਇੰਟਰਨੈਸ਼ਨਲ, ਇਸ ਇਸ ਦੇ ਲਈ ਕਿਹੜਾ ਕਾਨੂੰਨ ਘੜੋਗੇ ਫਿਰ?
ਹਾਂ ਬਿਲਕੁਲ।
ਸੋ ਇਹ ਇਹ ਇਹਦੇ ਲਈ ਫਿਰ ਹੁਣ ਇਹੀ ਤਾਂ ਹਿਸਾਬ ਨਾਲ ਕਿ ਵਾਰਦਾਤ ਕਿਤੇ ਹੋ ਰਹੀ ਹੈ, ਘਟਨਾ ਕਿਸੇ ਮੁਲਕ ਨਾਲ ਸੰਬੰਧਿਤ ਹੈ, ਵਾਪਰ ਕਿਤੇ ਰਿਹਾ, ਵਸੂਲੀ ਕਿਤੋਂ ਹੋ ਰਹੀ ਹੈ, ਹੈਂ ਜੇ ਵਸੂਲੀ ਨਹੀਂ ਹੁੰਦੀ ਤਾਂ ਜਿਹਦਾ ਨੁਕਸਾਨ ਹੋਣਾ ਉਹ ਕਿਤੇ ਹੋਰ ਮੁਲਕ 'ਚ ਬੈਠਾ।
ਹੂੰ ਹੂੰ ਜੀ।
ਸੋ ਇਹ ਸਾਰਿਆਂ ਨੂੰ ਕਨੈਕਸ਼ਨ ਜੋੜੋਗੇ ਕਿਵੇਂ?
ਹੂੰ
ਇਸ ਲਈ ਹੁਣ ਇੱਕ ਕਾਨਫਰੰਸ ਇਹਨਾਂ ਦੀ ਮਤਲਬ ਇਸ ਲਈ ਤੇ ਜੀ ਸੈਵਨ ਹੋ ਗਈ, ਜੀ ਅੱਠ ਹੋ ਗਈ, ਜੀ ਨੌਂ ਹੋ ਗਈ, ਹੁਣ ਇਹੀ ਜਿਹੀ ਕਰੋ ਨਾ ਇੱਕ।
ਹੂੰ ਇਹ ਯੈਸ
ਸੋ ਇੱਕ ਲਾਰੈਂਸ ਬਿਸ਼ਨੋਈ ਬਿਸ਼ਨੋਈ ਸੰਮੇਲਨ ਕਰੋ ਹੁਣ ਫਿਰ, ਕਿ ਜੇਲ੍ਹ 'ਚ ਬੈਠਾ ਤੇ ਬੰਦਾ, ਉਹਦੀਆਂ ਇੰਟਰਵਿਊਆਂ ਵੀ ਹੁੰਦੀਆਂ ਤੇ ਉਹਦੇ ਨਾਂ ਤੇ ਧਮਕੀਆਂ ਵੀ ਹੁੰਦੀਆਂ, ਉਹਦੇ ਨਾਂ ਤੇ ਫਿਰੌਤੀ ਵੀ ਹੁੰਦੀ ਹੈ।
ਹੂੰ ਬਿਲਕੁਲ ਬਿਲਕੁਲ ਦੀਪਕ ਜੀ, ਸਹੀ ਗੱਲ ਆ। ਦੀਪਕ ਜੀ, ਅੱਛਾ ਇਹ ਦੱਸਿਓ, ਹੁਣ ਜਿਹੜਾ ਹੁਣ ਕਿਸਾਨ ਮੋਰਚਾ Shambhu Morcha ਬਣਿਆ ਹੋਇਆ, ਕੀ ਹੁਣ ਉਹ Singhu Border ਤੱਕ ਪਹੁੰਚ ਸਕੇਗਾ ਜੀ? ਕਿਉਂਕਿ ਜਿਹੜਾ ਇਹ ਦੋ ਪੁਆਇੰਟ ਜ਼ੀਰੋ ਕਿਸਾਨ ਅੰਦੋਲਨ ਆ, ਇਹ Singhu Border ਤੱਕ ਪਹੁੰਚਣ ਤੋਂ ਹਾਲੇ ਤੱਕ ਨਾਕਾਮ ਰਿਹਾ। ਹੁਣ ਕੀ ਅੱਗੇ ਕੀ ਸੰਭਾਵਨਾਵਾਂ ਨੇ?
ਅੱਜ ਪੰਜਾਬ ਹਰਿਆਣਾ ਹਾਈ ਕੋਰਟ ਨੇ ਫੈਸਲਾ ਸੁਣਾਇਆ, ਹੁਕਮ ਦਿੱਤਾ ਹਰਿਆਣਾ ਸਰਕਾਰ ਨੂੰ ਕਿ ਤੁਸੀਂ ਬੈਰੀਕੇਡ ਰੋਕ ਲਾ ਕੇ ਰਾਹ ਰੋਕਣ ਵਾਲੇ ਕੌਣ ਹੁੰਦੇ ਹੋ?
ਹੂੰ
ਉਹਨਾਂ ਨੇ ਬਕਾਇਦਾ ਮਤਲਬ ਕਿਹਾ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਰੋਡ ਕਲੀਅਰ ਕਰੋ। ਇਹ ਪੰਜਾਬ ਹਰਿਆਣਾ ਹਾਈ ਕੋਰਟ ਦੀ ਹਦਾਇਤ ਹੈ ਹਰਿਆਣਾ ਸਰਕਾਰ ਨੂੰ।
ਹੂੰ
ਸੋ ਹੁਣ ਇੱਥੋਂ ਇਹ ਸਵਾਲ ਪੈਦਾ ਹੁੰਦਾ ਕਿ ਕੀ ਹੁਣ ਸ਼ੰਭੂ ਬਾਰਡਰ ਖੁੱਲੇਗਾ, ਕੀ ਰਸਤਾ ਕਲੀਅਰ ਹੋਏਗਾ, ਕੀ ਹਰਿਆਣਾ ਸਰਕਾਰ ਹਾਈ ਕੋਰਟ ਦੇ ਹੁਕਮਾਂ ਨੂੰ ਮੰਨੇਗੀ, ਕੀ ਕਿਸਾਨ ਅੰਦੋਲਨ ਹੁਣ ਸ਼ੰਭੂ ਬਾਰਡਰ ਤੋਂ ਉੱਠ ਕੇ Singhu Border ਪਹੁੰਚ ਜਾਏਗਾ ਦੁਬਾਰਾ?
ਜੀ,
ਇਹ ਸਵਾਲ ਇੱਥੋਂ ਪੈਦਾ ਹੋਇਆ।
ਹੂੰ
ਅਸਲ 'ਚ ਹੋਇਆ ਕੀ ਕਿ ਇੱਕ ਵਕੀਲ ਨੇ, ਪੰਜਾਬ ਹਰਿਆਣਾ ਹਾਈ ਕੋਰਟ ਦੇ ਵਕੀਲ ਨੇ, ਉਹਨਾਂ ਨੇ ਅਦਾਲਤ ਦਾ ਰੁਖ ਕੀਤਾ ਸੀ। ਉਹ ਸਾਰੇ ਪਹਿਲੂਆਂ ਨੂੰ ਲੈ ਕੇ ਉੱਥੇ ਗਏ ਸੀ ਕਿ ਇਹਦੇ ਨਾਲ ਕਿਸਾਨ ਵੀ ਮੁਸ਼ਕਲ 'ਚ, ਲੋਕ ਵੀ ਮੁਸ਼ਕਲ 'ਚ, ਵਪਾਰੀ ਵੀ ਮੁਸ਼ਕਲ 'ਚ, ਦੁਕਾਨਦਾਰ ਵੀ ਮੁਸ਼ਕਲ 'ਚ। ਉਹ ਪੂਰੇ ਉਸ ਹਵਾਲੇ ਨਾਲ ਅਦਾਲਤ ਪਹੁੰਚੇ ਸੀ। ਸੋ ਮਾਣਯੋਗ ਅਦਾਲਤ ਨੇ ਅੱਜ ਦੋ ਪਹਿਲੂ ਜਿਹੜੇ ਗੌਰ ਕਰਨ ਵਾਲੇ ਨੇ। ਇੱਕ ਪਾਸੇ ਹਰਿਆਣਾ ਸਰਕਾਰ ਨੂੰ ਉਹ ਹੁਕਮ ਦਿੰਦੇ ਨੇ ਕਿ ਹਫ਼ਤੇ ਦੇ ਵਿੱਚ ਰੋਡ ਕਲੀਅਰ ਹੋਣੀ ਚਾਹੀਦੀ ਹੈ, ਇਹ ਕਿਸਾਨੀ ਮੰਗਾਂ ਕੇਂਦਰ ਨਾਲ ਸੰਬੰਧਿਤ ਨੇ, ਇਸ ਲਈ ਜੇ ਕੇਂਦਰ ਨਾਲ ਸੰਬੰਧਿਤ ਨੇ ਤਾਂ ਇਹਨਾਂ ਨੂੰ ਦਿੱਲੀ ਜਾਣ ਦਿਓ, ਤੁਸੀਂ ਕਿਉਂ ਰਾਹ ਰੋਕਿਆ?
ਜੀ ਜੀ
ਦੂਸਰੇ ਪਾਸੇ ਉਸੇ ਬਹਿਸ ਦੇ ਦੌਰਾਨ ਹਾਈ ਕੋਰਟ ਨੇ ਇਹ ਵੀ ਕਿਹਾ ਕਿ ਜਿਹੜਾ ਸ਼ੁਭਕਰਨ ਦਾ ਕਤਲ ਦਾ ਮਾਮਲਾ ਹੈ, ਇਹ ਇਹ ਸ਼ਾਰਟ ਗਨ ਨਾਲ ਮਾਮਲਾ, ਜਿਹੜੀ ਰਿਪੋਰਟ ਸਾਨੂੰ ਦੱਸਦੀ ਹੈ, ਉਹਨਾਂ ਕੋਲ ਜਿਹੜੇ ਤੱਥ ਗਏ ਨੇ ਕਿ ਸ਼ਾਰਟ ਗਨ ਦੀ ਗੋਲੀ ਹੈ। ਸੋ ਕਹਿੰਦੇ ਕਿ ਪੁਲਿਸ ਸ਼ਾਰਟ ਗਨ ਦੀ ਵਰਤੋਂ ਨਹੀਂ ਕਰਦੀ, ਕਿਤੇ ਗੋਲੀ ਕਿਸਾਨਾਂ ਵਾਲੇ ਪਾਸਿਓਂ ਤਾਂ ਨਹੀਂ ਚੱਲੀ, ਕਿਸਾਨਾਂ ਦੀ ਗੋਲੀ ਨਾਲ ਤਾਂ ਨਹੀਂ।
ਹੂੰ ਹੂੰ ਹੂੰ
ਮਤਲਬ ਇਹ ਇੱਕ ਨਵਾਂ ਪਹਿਲੂ ਖੜਾ ਕਰ ਦਿੱਤਾ ਪੰਜਾਬ ਹਰਿਆਣਾ ਹਾਈ ਕੋਰਟ ਦੇ ਇਸ ਦਲੀਲ ਨੇ।
ਜੀ।
ਸੋ ਇਹ ਇੱਕ ਹੁਣ ਨਵੀਂ, ਉਹ ਕਹਿੰਦੇ ਕਿ ਫੁਟੇਜ ਦੇਖਣੀ ਪਊਗੀ ਕਿ ਸ਼ਾਰਟ ਗਨ ਕਿਹੜੇ ਪਾਸੇ ਸੀ, ਕਿਹਦੇ ਕੋਲ ਸੀ ਉਸ ਸਮੇਂ, ਇਹ ਸਾਰੀ ਜਾਂਚ ਦਾ ਵਿਸ਼ਾ। ਹਾਂ, ਜਿਹੜਾ ਪਹਿਲੂ ਗੌਰ ਮੰਗਦਾ ਉਹ ਇਹ ਹੈ ਕਿ ਜਦੋਂ ਪਿਛਲੇ ਪੰਜ ਮਹੀਨਿਆਂ ਤੋਂ ਇਹ ਅੰਦੋਲਨ ਸ਼ੰਭੂ ਬਾਰਡਰ ਤੇ ਆਇਆ ਸੀਗਾ, ਹੈ ਨਾ, ਤਾਂ ਉੱਥੇ ਸ਼ੰਭੂ ਮੋਰਚੇ ਦੇ ਉੱਤੇ ਜਦੋਂ ਸ਼ੁਰੂ ਹੋਇਆ ਤਾਂ ਇਹ ਦਿੱਲੀ ਦੀ ਕਵਾਇਦ ਨਾਲ ਆਇਆ ਸੀ, ਪਰ ਸੱਤ ਲੇਅਰ ਦੀ ਬੈਰੀਕੇਟਿੰਗ ਹੈ ਹਰਿਆਣੇ ਵਾਲੇ ਪਾਸਿਓਂ, ਜਿਹ 'ਚ ਸੀਮਿੰਟ ਦੀਆਂ ਦੀਵਾਰਾਂ ਵੀ ਹੈ, ਸਰੀਏ ਵੀ ਹੈ, ਲੋਹੇ ਦੇ ਵੀ ਹੈ, ਨੀਮ ਫੌਜੀ ਦਸਤੇ ਵੀ ਹੈ, ਹਰਿਆਣਾ ਪੁਲਿਸ ਵੀ ਹੈ।
ਜੀ।
ਸੱਤ ਲੇਅਰ ਦੀ ਬੈਰੀਕੇਟਿੰਗ ਕੀਤੀ ਗਈ। ਉਸ ਦੌਰਾਨ ਆਹਮੋ ਸਾਹਮਣਾ ਵੀ ਹੋਇਆ। ਪਰ ਹੁਣ ਹਾਈ ਕੋਰਟ ਕਹਿੰਦੀ ਜਦੋਂ ਮਾਹੌਲ ਉੱਥੇ ਸ਼ਾਂਤੀਪੂਰਵਕ ਹੈ ਔਰ ਕਿਸਾਨ ਦਿੱਲੀ ਜਾਣਾ ਚਾਹੁੰਦੇ, ਤੁਸੀਂ ਰਾਹ ਛੱਡ ਦਿਓ।
ਹੂੰ
ਪਰ ਹਰਿਆਣਾ ਦੇ ਵਕੀਲ ਦੀ ਜਿਹੜੀ ਦਲੀਲ ਹੈ ਉਹ ਇਸ ਗੱਲ ਬਾਰੇ ਕਰਦੀ ਹੈ ਕਿ ਕੀ ਹਰਿਆਣਾ ਸਰਕਾਰ ਖੋਲ੍ਹਣਾ ਵੀ ਚਾਹੁੰਦੀ ਹੈ ਇਸ ਹੁਕਮਾਂ ਤੋਂ ਬਾਅਦ ਵੀ ਬਾਰਡਰ, ਜਾਂ ਫਿਰ ਸੁਪਰੀਮ ਕੋਰਟ ਤੱਕ ਰੁਖ ਜਾਊਗਾ।
ਜੀ, ਹੂੰ ਜੀ।
ਹਰਿਆਣਾ ਦੇ ਵਕੀਲ ਨੇ ਕਿਹਾ ਕਿ ਇਹ ਹੁਕਮ ਇਕੱਲੇ ਸਾਡੇ ਲਈ ਨਹੀਂ ਹੈਗੇ, ਪੰਜਾਬ ਲਈ ਵੀ ਨੇ, ਕਿਉਂਕਿ ਕਿਸਾਨ ਤਾਂ ਪੰਜਾਬ ਵਾਲੇ ਪਾਸੇ ਬੈਠੇ ਆ ਜੀ, ਲਾਅ ਐਂਡ ਆਰਡਰ ਦਾ ਮਸਲਾ ਹੈ, ਕਿਸਾਨ ਸੜਕਾਂ ਤੋਂ ਹਟ ਜਾਣ ਅਸੀਂ ਬੈਰੀਕੇਡ ਖੋਲ ਦਾਂਗੇ।
ਹੂੰ
ਸੋ ਇੱਥੋਂ ਮਤਲਬ ਕਿ ਜੇ ਹਟ ਜਾਣ ਤਾਂ ਖੋਲਾਂਗੇ, ਇਹਦਾ ਮਤਲਬ ਹਰਿਆਣਾ ਖੋਲਣਾ ਨਹੀਂ ਚਾਹੁੰਦਾ ਹਾਈ ਕੋਰਟ ਦੇ ਹੁਕਮਾਂ ਦੇ ਬਾਵਜੂਦ ਹੈ।
ਜੀ।
ਜਦੋਂ ਕਿ ਕਿਸਾਨ ਆਗੂਆਂ ਨੇ ਦੁਬਾਰਾ ਮੀਟਿੰਗ ਕੀਤੀ ਆ ਵਿਜੇ ਜੀ, ਹੁਣ ਕਿਸਾਨ ਲੀਡਰ ਜਿਹੜੇ ਦਿੱਲੀ ਜਾਣ ਲਈ ਨਿਕਲੇ ਸੀ ਅੱਜ ਤੋਂ ਪੰਜ ਮਹੀਨੇ ਪਹਿਲਾਂ ਦਸ ਫਰਵਰੀ ਵੀਹ ਸੌ ਚੌਵੀ ਨੂੰ, ਹੈ ਨਾ, ਉਹਨਾਂ ਚੋਂ ਕਿੰਨੀਆਂ ਕੁ ਦੀਆਂ ਲੱਤਾਂ ਇਹ ਭਾਰ ਝੱਲਦੀਆਂ ਨੇ ਕਿ ਦਿੱਲੀ ਜਾਣਾ ਕਿ ਨਹੀਂ ਜਾਣਾ, ਇਹ ਵੀ ਦੇਖਣ ਵਾਲੀ ਗੱਲ ਹੈ।
ਹੂੰ ਜੀ
ਅੱਜ ਦੀ ਤਰੀਕ ਚੋਂ ਕਿ ਕੀ ਉਹ ਇੱਥੇ ਬੈਠ ਕੇ ਪੱਕਾ ਮੋਰਚਾ ਲਾਉਣਾ ਚਾਹੁੰਦੇ ਨੇ, ਕਿ ਉਹ ਦਿੱਲੀ ਜਾਣਾ ਚਾਹੁੰਦੇ ਨੇ? ਜੇ ਦਿੱਲੀ ਜਾਣਾ ਤਾਂ ਮੁੜ ਕੇ Singhu Border ਤੇ ਬੈਠਣਾ ਜਾਂ ਫਿਰ ਮਤਲਬ ਕਿ ਕਿਸੇ ਗਰਾਊਂਡ 'ਚ ਬੈਠਣਾ ਹੈ ਨਾ, ਚਾਹੇ ਬਰਾੜੀ ਹੋਵੇ ਚਾਹੇ ਰਾਮਲੀਲਾ, ਇਹ ਸਾਰੇ ਸਵਾਲ ਖੜੇ ਹੋ ਗਏ। ਕਿਉਂਕਿ ਇਹ ਜਦੋਂ ਵੀ ਅੰਦੋਲਨ ਇਹ ਗਾਂਹ ਨੂੰ ਵਧਣਾ ਤਾਂ ਤੁਲਨਾ ਉਸੇ ਅੰਦੋਲਨ ਨਾਲ ਹੋਣੀ ਹੈ।
ਜੀ ਜੀ ਜੀ।
ਸੋ ਇਹ ਦਿੱਕਤਾਂ ਹਮੇਸ਼ਾ ਰਹਿੰਦੀਆਂ ਨੇ। ਮਤਲਬ ਅਮਿਤਾਭ ਬੱਚਨ ਦੇ ਮੁੰਡੇ ਤੋਂ ਇਹੀ ਤੁਲਨਾ ਕੀਤੀ ਜਾ ਰਹੀ ਹੈ, ਉਮੀਦ ਕਿ ਉਹ ਅਮਿਤਾਭ ਬੱਚਨ ਹੀ ਬਣੇ, ਸਚਿਨ ਦੇ ਮੁੰਡੇ ਤੋਂ ਇਹੀ ਚਾਹਿਆ ਜਾ ਰਿਹਾ ਕਿ ਉਹ ਸਚਿਨ ਵਾਂਗ ਖੇਲੇ।
ਹੂੰ ਹੂੰ
ਸੋ ਇਸ ਲਈ ਹੁਣ ਜਦੋਂ ਵੀ ਦਿੱਲੀ ਕੰਨੀ ਨੂੰ ਕੋਈ ਜਥੇਬੰਦੀ ਕੂਚ ਕਰੂਗੀ ਤਾਂ ਇਹੀ ਆਊਗਾ ਕਿ ਯਾਰ ਉਹ ਕਿਸਾਨ ਅੰਦੋਲਨ ਹੀ ਸੀ।
ਜੀ।
ਸੋ ਇਸ ਲਈ ਤੁਲਨਾ ਦੇ ਲਈ ਤਿਆਰ ਰਹਿਣ ਦੀ ਲੋੜ ਆ। ਪਰ ਜਿਹੜਾ ਹਵਾਲਾ ਹੈ ਐਡਵੋਕੇਟ ਬਾਸੂ ਰੰਜਨ ਨੇ ਜਿਹੜੀ ਪਟੀਸ਼ਨ ਪਾਈ ਸੀ, ਉਹ 'ਚ ਉਹਨੇ ਹਵਾਲਾ ਦਿੱਤਾ ਕਿ ਜੀ ਦੁਕਾਨਦਾਰ ਭੁੱਖਮਰੀ ਤੇ ਆ ਗਏ, ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਦਾ ਜਿਨ੍ਹਾਂ ਦਾ ਦੁੱਧ ਤੱਕ ਦਾ ਕਾਰੋਬਾਰ ਉਹ ਨੁਕਸਾਨੇ ਗਏ, ਸੋ ਇਹਦੇ ਲਈ ਕੋਈ ਹੱਲ ਕਰੋ।
ਹੂੰ ਹੂੰ ਹੂੰ
ਦੋਵੇਂ ਪਾਸੇ ਦਾ ਕਾਰੋਬਾਰ ਠੱਪ ਹੋ ਗਿਆ, ਬੱਸਾਂ ਸਮਾਂ ਵੀ ਵੱਧ ਲੈਂਦੀਆਂ ਨੇ ਤੇ ਉਹ ਤੇਲ ਭਾੜਾ ਵੀ ਵੱਧ ਖਰਚ ਹੁੰਦਾ, ਲੋਕਾਂ ਨੂੰ ਸਮਾਂ ਵੀ ਬਰਬਾਦ ਕਰਨਾ ਪੈਂਦਾ, ਪੈਸਾ ਵੀ ਬਰਬਾਦ ਕਰਨਾ ਪੈਂਦਾ, ਐਂਬੂਲੈਂਸ ਮਤਲਬ ਕਿ ਉਹਨਾਂ ਨੂੰ ਵੀ ਸਮਾਂ ਵੱਧ ਲੱਗਦਾ। ਇੱਥੋਂ ਤੱਕ ਕਿ ਵਾਪਰ ਚੁੱਕੇ ਨੇ, ਕੱਲੇ ਕੱਲੇ ਘਰਾਂ ਦਾ ਇੱਕ ਇੱਕ ਪੁੱਤ ਸੀ ਉਹ ਜਾਨ ਗਵਾ ਚੁੱਕੇ ਨੇ, ਦੂਏ ਪਾਸੇ ਹੋਰ ਸੜਕਾਂ ਆਉਣ ਕਰ।
ਜੀ ਜੀ।
ਇਸ ਲਈ ਕਹਿੰਦੇ ਕਿ ਇਹ ਰਾਹ ਖੋਲ੍ਹੇ ਜਾਣ। ਬਕਾਇਦਾ ਤੌਰ ਤੇ ਇਸ ਪਟੀਸ਼ਨ ਦਾਖਲ ਕਰਨ ਦੇ ਦੌਰਾਨ ਹਰਿਆਣਾ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਪੰਧੇਰ ਹੋਰਾਂ ਨੂੰ, ਹੈਂ ਸਰਵਣ ਸਿੰਘ ਪੰਧੇਰ ਹੋਰਾਂ ਨੂੰ ਤੇ ਡੱਲੇਵਾਲ ਹੋਰਾਂ ਨੂੰ, ਉਹਨਾਂ ਨੂੰ ਬਕਾਇਦਾ ਧਿਰ ਬਣਾਇਆ ਗਿਆ।
ਹੂੰ ਹੂੰ
ਇੱਥੋਂ ਤੱਕ ਕਿ ਵਕੀਲ ਨੇ ਵਕੀਲਾਂ ਦਾ ਵੀ ਹਵਾਲਾ ਦਿੱਤਾ ਇਸ ਪਟੀਸ਼ਨ। ਉਹ ਕਹਿੰਦਾ ਜੀ ਸਾਨੂੰ ਕੁਝ ਕੇਸਾਂ ਲਈ ਪਟਿਆਲੇ ਜਾਣਾ ਪੈਂਦਾ, ਪਟਿਆਲਿਆਂ ਨੂੰ ਕਹਿੰਦੇ ਅੰਬਾਲੇ ਆਉਣਾ ਪੈਂਦਾ, ਸਾਡਾ ਵੀ ਰਾਹ ਬੰਦ ਕੀਤਾ ਪਿਆ ਕਿ ਜਾਈਏ ਕਿੱਧਰ ਨੂੰ।
ਜੀ।
ਉਹ ਕਹਿੰਦੇ ਕਿ ਕਿਸਾਨਾਂ ਨੇ ਇੱਥੇ ਆਪਣੇ ਪੱਕੇ ਸ਼ੈੱਡ ਬਣਾ ਲਏ, ਪੱਕੇ ਘਰ ਬਣਾ ਲਏ।
ਹੂੰ ਹੂੰ
ਸੋ ਇਸ ਲਈ ਕਹਿੰਦੇ ਕਿ ਇਹ ਇੰਜ ਲੱਗਦਾ ਕਿ ਜਿਵੇਂ ਇੱਥੋਂ ਪਰੇ ਹੋਣਾ ਨਹੀਂ ਚਾਹੁੰਦੇ ਤੇ ਰਾਹ ਸਰਕਾਰ ਨੇ ਰੋਕਿਆ, ਹਰਿਆਣਾ ਸਰਕਾਰ ਨੇ, ਉਹ ਉਹਨਾਂ ਨੂੰ ਦਿੱਲੀ ਜਾਣ ਨਹੀਂ ਦੇਣਾ ਚਾਹੁੰਦੀ।
ਜੀ।
ਸੋ ਇਸ ਹਵਾਲੇ ਨਾਲ ਕਹਿੰਦੇ ਕਿ ਇਹ ਸੜਕਾਂ ਦੇ ਉੱਤੇ ਮੌਲਿਕ ਅਧਿਕਾਰ ਹੈ ਹਰੇਕ ਨੂੰ ਲੰਘਣ ਦਾ, ਚਾਹੇ ਉਹ ਕਿਸਾਨ ਹੈ ਤੇ ਚਾਹੇ ਅਸੀਂ ਹਾਂ। ਸੋ ਇਸ ਲਈ ਕਹਿੰਦੇ ਇਹ ਹਵਾਲੇ ਜਿਹੜੀ ਪਟੀਸ਼ਨ ਸੀ, ਫਿਰ ਹਾਈ ਕੋਰਟ ਨੇ ਸਖਤ ਰੁਖ ਅਖਤਿਆਰ ਕਰਦਿਆਂ ਹਰਿਆਣਾ ਸਰਕਾਰ ਨੂੰ ਇੱਕ ਹਫ਼ਤੇ ਦਾ ਸਮਾਂ ਦਿੱਤਾ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਸੜਕ ਕਲੀਅਰ ਕਰੋ ਤੇ ਇਹ ਦਿੱਲੀ ਜਾਣਾ ਚਾਹੁੰਦੇ ਨੇ ਕੇਂਦਰ, ਇਹਨਾਂ ਨੂੰ ਉੱਥੇ ਜਾਣ ਦਿਓ।
ਹੂੰ
ਹੁਣ ਕਿਸਾਨ ਆਪਣੀ ਰਣਨੀਤੀ ਘੜਨ ਕਿ ਦਿੱਲੀ ਜਾਣਾ ਹੈ ਕਿ ਇੱਥੇ ਨਿਬੇੜ ਲਈਏ ਹੁਣ ਜਾਂ ਕਿਵੇਂ ਨਿਬੜੂਗਾ।
ਜੀ
ਵੈਸੇ ਕੱਲ ਪੰਜਾਬ ਸਰਕਾਰ ਨੇ ਇੱਕ ਚੰਗੀ ਪਹਿਲ ਕਦਮੀ ਕੀਤੀ, ਸ਼ੁਭਕਰਨ ਹੋਰਾਂ ਦੇ ਪਰਿਵਾਰ ਨੂੰ ਇੱਕ ਕਰੋੜ ਦੀ ਮਾਲੀ ਮਦਦ ਦਿੱਤੀ ਹੈ।
ਜੀ।
ਜਿਹੜਾ ਵਾਅਦਾ ਕੀਤਾ ਸੀ ਉਹ ਵਾਅਦਾ ਵਫਾ ਕੀਤਾ, ਕਿਉਂਕਿ ਬਾਰਾਂ ਤਰੀਕ ਦਾ ਅਲਟੀਮੇਟਮ ਸੀ ਕਿ ਨਹੀਂ ਵੱਡਾ ਘਿਰਾਓ ਕਰਾਂਗੇ ਡੀਸੀ ਦਾ। ਇੱਧਰ ਵੋਟਾਂ ਤੋਂ ਇੱਕ ਦਿਨ ਪਹਿਲਾਂ ਵੀ ਇਸ ਨੂੰ ਇਸ ਅੰਦਾਜ਼ੇ ਵਜੋਂ ਵੀ ਦੇਖਿਆ ਜਾ ਰਿਹਾ।
ਉਸ ਦੀ ਭੈਣ ਨੂੰ ਵੀ ਨੌਕਰੀ ਵਾਲਾ ਮਤਲਬ ਨਿਯੁਕਤੀ ਪੱਤਰ ਦਿੱਤਾ, ਹੈ ਨਾ।
ਹੂੰ ਜੀ
ਪਰ ਅਜੇ ਸ਼ੁਭਕਰਨ ਵਾਲਾ ਇਨਸਾਫ ਨਹੀਂ ਦਿੱਤਾ ਸਰਕਾਰ ਨੇ, ਅਜੇ ਕਿਸਾਨੀ ਮਸਲਿਆਂ ਦਾ ਹੱਲ ਨਹੀਂ ਦਿੱਤਾ।
ਜੀ
ਸੋ ਇਸ ਲਈ ਉਹ ਚੁਣੌਤੀ ਉਹਨਾਂ ਦੇ ਮੂਹਰੇ ਵੀ ਖੜੀ ਹੈ। ਸੋ ਪਰ ਤਾਂ ਵੀ ਅੱਜ ਦੀ ਇਹ ਚਰਚਾ ਖੂਬ ਹੈ ਕਿ ਕੀ ਹੁਣ Shambhu Morcha ਸਿੰਘੂ ਜਾ ਕੇ ਸਜੇਗਾ ਜਾਂ ਹਰਿਆਣਾ ਸਰਕਾਰ ਇਸ ਹਦਾਇਤਾਂ ਦੇ ਬਾਵਜੂਦ ਵੀ ਬਾਰਡਰ ਨਹੀਂ ਖੋਲ੍ਹੇਗੀ।
ਹੂੰ ਹੂੰ
ਫਿਲਹਾਲ ਇੱਕ ਪਾਸੇ ਇਹ ਚਰਚਾ ਕਿ ਹਾਈ ਕੋਰਟ ਨੇ ਕਿਸਾਨਾਂ ਦੇ ਹੱਕ 'ਚ ਫੈਸਲਾ ਸੁਣਾਇਆ, ਦੂਏ ਪਾਸੇ ਸ਼ੁਭਕਰਨ ਵਾਲੇ ਮਾਮਲੇ 'ਚ ਕਿਸਾਨਾਂ ਨੂੰ ਸਵਾਲਾਂ ਦੇ ਘੇਰੇ 'ਚ ਵੀ ਲਿਆਂਦਾ।
ਜੀ। ਦੀਪਕ ਜੀ, ਜਲੰਧਰ ਵਾਲੀ ਜ਼ਿਮਨੀ ਚੋਣ ਦਾ ਕੀ ਬਣਿਆ ਜੀ ਅੱਜ?
ਵੋਟਾਂ ਪੈ ਗਈਆਂ ਜੀ, ਸੂਟ ਵੰਡ ਹੋ ਗਏ ਜੀ, ਦਾਰੂ ਚਰਚਾ 'ਚ।
ਜੀ। ਹੂੰ
ਸੋ ਵੋਟਾਂ ਨਾਲੋਂ ਵੱਧ ਸੂਟਾਂ ਦੀ ਚਰਚਾ ਹਲੇ ਵੀ ਚੱਲ ਰਹੀ ਹੈ ਜੀ, ਖੂਬ ਵੀਡੀਓਗ੍ਰਾਫੀ ਵੀ ਖੂਬ ਕਮਾਲ ਹੈ ਮਤਲਬ।
ਅੱਛਾ ਜੀ।
ਹਾਂ, ਅੱਜ ਵੋਟਾਂ ਦਾ ਦਿਨ ਸੀ ਤੇ ਸਵੇਰੇ ਸੱਤ ਵਜੇ ਤੋਂ VOTING ਸ਼ੁਰੂ ਹੋਈ, ਸ਼ਾਮ ਦੇ ਛੇ ਵਜੇ ਤੱਕ ਵੋਟਾਂ ਪਈਆਂ ਤੇ ਪੰਜ ਵਜੇ ਤੋਂ ਬਾਅਦ ਤੱਕ ਦੇ ਜਿਹੜੇ ਅੰਕੜੇ ਸੀ ਇਕਵੰਜਾ ਪਰਸੈਂਟ ਤੋਂ ਵੱਧ ਵੋਟ, ਅੰਦਾਜ਼ਾ ਕੀਤਾ ਜਾ ਰਿਹਾ ਕਿ ਇਹ ਵੋਟ ਪਰਸੈਂਟ ਚੁਰੰਜਾ ਤੋਂ ਸਤਵੰਜਾ ਪਰਸੈਂਟ ਤੱਕ ਜਾ ਸਕਦੀ ਹੈ।
ਹੂੰ ਹੂੰ ਹੂੰ
ਸੋ ਇਹ ਅੰਦਾਜ਼ੇ ਕੀਤੇ ਜਾ ਰਹੇ ਜਦੋਂ ਦਰੁਸਤ ਹੋ ਕੇ ਆਵੇ।
ਜੀ।
ਪਰ ਸਵਾਲ ਇਹ ਹੈ ਕਿ ਅੱਜ ਦਿਨ ਭਰ ਬੇਸ਼ੱਕ ਮਾਹੌਲ ਠੀਕ ਰਿਹਾ, ਮਤਲਬ ਕੋਈ ਇੰਨਾ ਜ਼ਿਆਦਾ ਖਿਲਾਰਾ ਨਹੀਂ ਪਿਆ, ਪਰ ਤਾਂ ਵੀ ਭਾਜਪਾ ਦੇ ਉਮੀਦਵਾਰ ਸ਼ੀਤਲ ਅੰਗੁਰਾਲ ਕਈ ਵਾਰ ਸਾਹਮਣੇ ਆਏ।
ਹੂੰ ਹੂੰ
ਕਦੇ ਕਹਿੰਦੇ ਸੀਗੇ ਜੀ ਕਿ ਇੱਥੇ ਧਮਕਾਇਆ ਜਾ ਰਿਹਾ, ਕਦੇ ਕਹਿੰਦੇ ਸੀ ਮੈਨੂੰ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ, ਕਦੇ ਕਹਿੰਦੇ ਜੀ ਪਹਿਲਾਂ ਬੀਜ ਲੈਣ ਆਉਂਦੇ ਸੀ ਜੀ, ਆਹ ਹੁਣ ਸੂਟ ਵੰਡਣ ਆ ਗਏ ਜੀ, ਆਹ ਦੇਖੋ ਜੀ ਇੱਥੇ ਬੂਥਾਂ ਦੇ ਉੱਤੇ ਬਾਹਰਲੇ ਬੰਦੇ ਬਿਠਾਏ। ਮਤਲਬ ਜੇ ਆਮ ਆਦਮੀ ਪਾਰਟੀ ਬੀਜ ਵਾਲਾ ਮਸਲਾ ਸੀ ਉਹ ਵੀ ਤਾਂ ਵੀ ਭਾਜਪਾ ਵਾਲੇ ਪਾਸੇ ਹੀ ਸੀਗਾ, ਜਦੋਂ ਸ਼ੀਤਲ ਹੋਰੀ ਇੱਧਰ ਆਮ ਆਦਮੀ ਪਾਰਟੀ ਸੀ ਜਦ ਨਹੀਂ ਬੋਲੇ, ਹੁਣ ਭਾਜਪਾ ਵਾਲੇ ਪਾਸੇ ਤਾਂ ਹੁਣ ਸਵਾਲ ਆਏ ਹੈ ਨਾ।
ਜੀ।
ਸੋ ਇਸ ਲਈ ਇਹ ਸਾਰੇ ਪਹਿਲੂਆਂ ਤੇ, ਕਿਉਂਕਿ ਉਹ ਰਾਜ ਵੀ ਜਾਣਦੇ ਹੋਣੇ, ਇਸ ਲਈ ਉਹਨਾਂ ਨੇ ਰਾਜ ਖੋਲ੍ਹੇ ਵੀ।
ਹੂੰ
ਪਰ ਅੱਜ ਦਿਨ ਭਰ ਉਹ ਵੀਡੀਓ ਤੇ ਵੀ ਆਉਂਦੇ ਰਹੇ, ਫਿਰ ਕਹਿੰਦੇ ਜੀ ਕਿ ਮੇਰੇ ਖਿਲਾਫ ਆਮ ਆਦਮੀ ਪਾਰਟੀ ਨੇ ਵੀ ਪ੍ਰਚਾਰ ਕਰਤਾ ਕਿ ਮੇਰੀ ਗ੍ਰਿਫਤਾਰੀ ਹੋ ਗਈ, ਮੈਨੂੰ ਤੇ ਮੇਰੇ ਭਰਾ ਨੂੰ ਪੁਲਿਸ ਚੱਕ ਕੇ ਲੈ ਗਈ। ਸੋ ਦਿਨ ਭਰ ਇਹ ਚਰਚਾ ਰਹੀ, ਪਰ ਇੱਕ ਸੌ ਇਕਿਆਸੀ VOTING ਸੈਂਟਰਾਂ ਦੇ ਉੱਤੇ ਅੱਜ ਉਮੀਦ ਕੀਤੀ ਜਾ ਰਹੀ ਹੈ ਕਿ ਚੁਰੰਜਾ ਪਰਸੈਂਟ ਤੋਂ ਵੱਧ ਵੋਟ ਪੋਲ ਹੋਈ ਆ, ਕਿਉਂਕਿ ਇੱਕ ਲੱਖ ਇਕਹੱਤਰ ਹਜ਼ਾਰ ਨੌ ਸੌ ਤਰੇਹਠ ਦੇ ਕਰੀਬ ਕੁੱਲ ਵੋਟਾਂ ਨੇ, ਜਿਹਦੇ ਵਿੱਚੋਂ ਉਨਾਨਵੇਂ ਹਜ਼ਾਰ ਛੇ ਸੌ ਉਨੱਤੀ ਮਰਦ ਵੋਟਾਂ ਨੇ ਤੇ ਬਿਆਸੀ ਹਜ਼ਾਰ ਤਿੰਨ ਸੌ ਛੱਬੀ ਬੀਬੀਆਂ ਦੀਆਂ ਵੋਟਾਂ ਨੇ ਤੇ ਅੱਠ ਕੁ ਤੀਜਾ ਜੈਂਡਰ ਵੀ ਹੈ।
ਹੂੰ ਹੂੰ ਜੀ। ਹੂੰ
ਸੋ ਇਹਨਾਂ ਚੋਂ ਅੱਧੇ ਤੋਂ ਵੱਧ ਜੇ ਵੋਟਾਂ ਪੋਲ ਹੋਈਆਂ ਨੇ, ਇਹਦਾ ਮਤਲਬ ਸਰਕਾਰ ਦੀ ਫਿਕਰਮੰਦੀ ਵੀ ਵਧਣੀ ਹੈ ਕਿ ਇੰਨੀ ਤੇਜ਼ੀ ਨਾਲ ਜੇ ਵੋਟ ਨਿਕਲੀ ਹੈ ਔਰ ਵੱਧ ਵੋਟ ਨਿਕਲੀ ਹੈ ਤਾਂ ਇਹ ਫਿਕਰਮੰਦੀ ਵਾਲੀ ਗੱਲ, ਉਹ ਵੀ ਜਿਮਨੀ ਚੋਣ ਲਈ ਜਿਹਦੇ ਨਾਲ ਕੋਈ ਸਰਕਾਰ ਸਰਕਾਰ ਦੇ ਉੱਤੇ ਕੋਈ ਸਿੱਧਾ ਅਸਰ ਨਹੀਂ ਪੈਣਾ।
ਹੂੰ ਜ਼ਿਮਨੀ ਚੋਣ 'ਚ ਬਿਲਕੁਲ ਜੀ।
ਹਾਂ, ਪਿਛਲੇ ਅੰਕੜੇ ਦੱਸਦੇ ਨੇ ਕਿ ਆਮ ਆਦਮੀ ਪਾਰਟੀ ਇੱਥੋਂ ਪਿਛਲੀ ਵਾਰ ਉਨਤਾਲੀ ਹਜ਼ਾਰ ਵੋਟਾਂ ਲੈ ਗਈ ਸੀ, ਇਹੀ ਸ਼ੀਤਲ ਅੰਗੁਰਾਲ, ਤੇ ਦੂਏ ਨੰਬਰ ਤੇ ਸੁਸ਼ੀਲ ਰਿੰਕੂ ਆਏ ਸੀ ਕਾਂਗਰਸ ਵੱਲੋਂ ਚੌਂਤੀ ਹਜ਼ਾਰ, ਤੇ ਤੀਏ ਨੰਬਰ ਤੇ ਬੀਜੇਪੀ ਮਹਿੰਦਰ ਭਗਤ ਆਏ ਸੀ ਤੇਤੀ ਹਜ਼ਾਰ।
ਹੂੰ ਹੂੰ ਜੀ।
ਹੁਣ ਮਹਿੰਦਰ ਭਗਤ ਆਪ ਵਾਲੇ ਪਾਸੇ ਨੇ ਤੇ ਆਪ ਵਾਲਾ ਬੰਦਾ ਭਾਜਪਾ ਵਾਲੇ ਪਾਸੇ ਆ, ਇੰਨਾ ਕੁ ਫਰਕ ਪਿਆ ਤੇ ਗਵਲੀ ਕਾਂਗਰਸ ਦੀ ਬਜਾਏ ਹੁਣ ਸੁਰਿੰਦਰ ਕੌਰ ਆ ਬੀਬੀ, ਹੈ ਨਾ।
ਹੂੰ ਹੂੰ
ਪਰ ਆਪਾਂ ਪਿਛਲੀਆਂ ਲੋਕ ਸਭਾ ਚੋਣਾਂ ਦੇ ਹਵਾਲੇ ਨਾਲ ਕਿੰਨੀ ਵਾਰ ਗੱਲ ਕੀਤੀ ਆ ਕਿ ਇੱਥੋਂ ਪਹਿਲਾਂ ਕਾਂਗਰਸ ਆ ਗਈ ਜੀ, ਫਿਰ ਇਹ ਹੋ ਗਿਆ, ਪਰ ਪਿਛਲੀਆਂ ਤਿੰਨ ਵਿਧਾਨ ਸਭਾ ਚੋਣਾਂ ਜਦੋਂ ਦੇਖਦੇ ਹਾਂ ਵਿਜੇ ਜੀ, ਤਾਂ ਉਹਦੇ ਵਿੱਚ ਕੋਈ ਵੀ ਪਾਰਟੀ ਨੇ ਦੁਬਾਰਾ ਦੁਹਰਾ ਨਹੀਂ ਕੀਤਾ।
ਜੀ, ਹੂੰ
ਪਿਛਲੀਆਂ ਤਿੰਨ ਵਿਧਾਨ ਸਭਾ ਚੋਣਾਂ ਦੇ ਵਿੱਚ ਜਿਹੜੀ ਇਸ ਵਾਰ ਜਿੱਤੀ ਅਗਲੀ ਵਾਰ ਉਹ ਹਾਰੀ, ਜਿਹੜੀ ਅਗਲੀ ਵਾਰ ਜਿੱਤੀ ਉਹ ਤੋਂ ਅਗਲੀ ਵਾਰ ਹਾਰੀ।
ਹੂੰ
ਸੋ ਹੁਣ ਦੇਖਣ ਵਾਲੀ ਗੱਲ ਹੈ ਕਿ ਕੀ ਇਹਨਾਂ ਚੋਂ ਕੋਈ ਆਉਂਦਾ ਜਾਂ ਕੋਈ ਨਵਾਂ ਆ ਜਾਂਦਾ।
ਜੀ।
ਵੀਹ ਸੌ ਬਾਰਾਂ ਦੇ ਵਿੱਚ ਭਾਜਪਾ ਜਿੱਤੀ ਸੀ, ਚੁੰਨੀ ਲਾਲ ਭਗਤ, ਮਿੰਦਰ ਲਾਲ ਭਗਤ ਦੇ ਮੁੰਡੇ, ਮਤਲਬ ਪਿਤਾ ਹੈ ਨਾ, ਮਿੰਦਰ ਲਾਲ ਭਗਤ ਦੇ ਪਿਤਾ ਭਗਤ ਚੁੰਨੀ ਲਾਲ, ਇਹ ਵੀਹ ਸੌ ਬਾਰਾਂ ਚ ਭਾਜਪਾ ਵੱਲੋਂ ਜਿੱਤੇ।
ਹੂੰ ਹੂੰ ਜੀ, ਹੂੰ ਹੂੰ ਜੀ।
ਪਰ ਵੀਹ ਸੌ ਸਤਾਰਾਂ ਦੇ ਵਿੱਚ ਭਾਜਪਾ ਨੇ ਟਿਕਟ ਦਿੱਤੀ ਮਹਿੰਦਰ ਭਗਤ ਨੂੰ, ਉਹ ਹਾਰ ਗਏ।
ਹੂੰ ਹੂੰ
ਵੀਹ ਸੌ ਬਾਈ ਦੇ ਵਿੱਚ ਵੀ ਮਹਿੰਦਰ ਭਗਤ ਨੂੰ ਦਿੱਤੀ, ਉਹ ਹਾਰ ਗਏ। ਹੁਣ ਉਹ ਆਮ ਆਦਮੀ ਪਾਰਟੀ ਵਾਲੇ ਪਾਸੇ ਨੇ। ਪਰ ਬਾਰਾਂ ਚ ਭਾਜਪਾ ਜਿੱਤਦੀ ਆ, ਸਤਾਰਾਂ ਚ ਕਾਂਗਰਸ ਜਿੱਤ ਜਾਂਦੀ ਆ, ਇੱਥੋਂ ਸੁਸ਼ੀਲ ਰਿੰਕੂ ਜਿੱਤਦੇ ਨੇ।
ਜੀ, ਹੂੰ ਹੂੰ
ਵੀਹ ਸੌ ਬਾਈ ਦੇ ਵਿੱਚ ਆਪ ਜਿੱਤ ਜਾਂਦੀ ਹੈ ਇੱਥੋਂ, ਮਤਲਬ ਸ਼ੀਤਲ ਅੰਗੁਰਾਲ ਜਿੱਤਦੇ ਨੇ। ਸੋ ਬਾਰਾਂ ਚ ਭਾਜਪਾ, ਸਤਾਰਾਂ ਚ ਕਾਂਗਰਸ ਤੇ ਬਾਈ ਚ ਆਪ, ਤੇ ਫਿਰ ਹੁਣ ਚੌਵੀ ਚ ਕੌਣ? ਸੋ ਇਹ ਆਪਣੇ ਆਪ ਸਵਾਲ ਹੈ ਕਿ ਜਿਮਨੀ ਚੋਣ ਚ ਕੌਣ, ਕੀ ਮੁੜ ਕੇ ਗੇੜਾ ਪੁੱਠਾ ਹੋਊਗਾ ਜਾਂ ਇਹਨਾਂ ਦੇ ਵਿਚਾਲਿਓਂ ਕੋਈ ਆ ਜਾਊਗਾ?
ਹੂੰ
ਕਿਉਂਕਿ ਸਾਰੇ ਮੰਨ ਕੇ ਚੱਲ ਰਹੇ ਨੇ ਕਿ ਮਹਿੰਦਰ ਭਗਤ, ਸੁਰਿੰਦਰ ਕੌਰ ਤੇ ਸ਼ੀਤਲ ਅੰਗੁਰਾਲ ਚ ਮੁਕਾਬਲਾ।
ਜੀ।
ਤੇ ਇਸ ਲਈ ਅੱਜ ਵੋਟਾਂ ਪੈਣ ਤੋਂ ਬਾਅਦ ਪੰਦਰਾਂ ਉਮੀਦਵਾਰਾਂ ਦਾ ਭਵਿੱਖ ਈਵੀਐਮ ਚ ਕੈਦ, ਤੇਰਾਂ ਨੂੰ ਨਤੀਜੇ ਆਉਣਗੇ।
ਹੂੰ
ਅੱਜ ਭਾਰਤ ਦੀਆਂ ਤੇਰਾਂ ਸੀਟਾਂ ਤੇ ਵੱਖ-ਵੱਖ ਸੱਤ ਸੂਬਿਆਂ ਦੀਆਂ ਤੇਰਾਂ ਸੀਟਾਂ ਤੇ ਜਿਮਨੀ ਚੋਣ ਲਈ ਪੋਲਿੰਗ ਹੋਈ ਆ, ਵਿੱਚੋਂ ਹਿਮਾਚਲ ਦੀਆਂ ਤਿੰਨ ਵੀ ਨੇ, ਪੰਜਾਬ ਦੀ ਇੱਕ ਸੀ।
ਜੀ।
ਸੋ ਤੇਰਾਂ ਤਰੀਕ ਨੂੰ ਨਤੀਜੇ ਆਉਣਗੇ, ਉਦੋਂ ਦੇਖਦੇ ਹਾਂ ਜੀ ਜਲੰਧਰ ਚੋਂ ਕਿਹੜਾ ਬਾਜੀ ਮਾਰਦਾ।
ਜੀ। ਦੀਪਕ ਜੀ, ਇਹ ਦੱਸਿਓ, ਹੁਣ ਸੁਣਨ ਚ ਆ ਰਿਹਾ ਵੀ Bhagwant Mann ਦੀ ਕੈਬਨਿਟ ਦੇ ਵਿੱਚੋਂ ਤੇ ਪਾਰਟੀ ਦੇ ਵਿੱਚੋਂ ਵੀ ਈਵਨ ਕਈਆਂ ਦੀ ਛੁੱਟੀ ਹੋ ਸਕਦੀ ਹੈ, ਕੀ ਚੱਲ ਰਿਹਾ ਜੀ?
ਦੇਖੋ, ਇਹ ਤਾਂ ਆਪਾਂ ਬਹੁਤ ਦੇਰ ਪਹਿਲਾਂ ਗੱਲ ਕਰ ਚੁੱਕੇ ਹਾਂ, ਜਦੋਂ ਲੋਕ ਸਭਾ ਦੀਆਂ ਚੋਣਾਂ ਹੋ ਕੇ ਹੀ ਹਟੀਆਂ ਸੀ, ਉਹ ਤੋਂ ਬਾਅਦ ਆਪਾਂ ਇਹ ਚਰਚਾ ਵਿਸਥਾਰ ਨਾਲ ਕੀਤੀ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਕੈਬਨਿਟ ਦੇ ਵਿੱਚੋਂ ਚਾਰ ਤੋਂ ਛੇ ਮੰਤਰੀਆਂ ਦੀ ਛੁੱਟੀ ਹੋ ਸਕਦੀ ਹੈ।
ਹੂੰ ਜੀ।
ਪਰ ਹੁਣ ਅੱਜ ਜਦੋਂ ਆਪਾਂ ਚਰਚਾ ਕਰ ਰਹੇ ਹਾਂ ਤਾਂ ਇਹ ਗਿਣਤੀ ਅੱਠ ਤੋਂ ਬਾਰਾਂ ਤੱਕ ਜਾ ਸਕਦੀ ਹੈ।
ਹੂੰ ਹੂੰ
ਇਹ ਆਪਣੇ ਆਪ 'ਚ ਹਵਾਲਾ ਇਹ ਹੈ ਕਿ ਇਹਦਾ ਮਤਲਬ ਤਾਂ ਲਗਭਗ ਸਾਰੀ ਕੈਬਨਿਟ ਹੀ ਬਦਲ ਹੋ ਜਾਣੀ ਹੈ ਨਾ।
ਜੀ।
ਤੁਸੀਂ ਇਹ ਦੇਖੋ ਕਿ ਉਹਦੇ ਪਿੱਛੇ ਕਿੰਨੇ ਕਾਰਨ ਸੀ ਕਿ ਇੱਕ ਤਾਂ ਕੇਜਰੀਵਾਲ ਹੋਰੀ ਆਪਣੇ ਮਸਲੇ 'ਚ ਉਲਝੇ ਸੀ, ਦੂਸਰਾ ਜਿਮਨੀ ਚੋਣ ਆ ਗਈ ਹੈ ਨਾ, ਚਾਰ ਹੋਰ ਜਿਮਨੀ ਚੋਣਾਂ ਜੇ ਹੈਗੀਆਂ ਨੇ।
ਹੂੰ
ਇਹ ਸਭ ਦੇ ਦਰਮਿਆਨ ਜਿਹੜੇ ਮੰਤਰੀਆਂ ਦੀ ਛੁੱਟੀ ਹੋਣੀ ਸੀ ਉਹਨਾਂ ਚੋਂ ਇੱਕ ਮੰਤਰੀ ਦਾ ਵਿੱਚ ਵਿਆਹ ਆ ਗਿਆ, ਕਿਉਂਕਿ ਅਨਮੋਲ ਗਗਨ ਨਾਮ ਅਨਮੋਲ ਗਗਨ ਮਾਨ ਦਾ ਨਾਮ ਵੀ ਉਸ ਲਿਸਟ 'ਚ ਬੋਲਦਾ ਸੀਗਾ ਕਿ ਉਸ ਦੀ ਛੁੱਟੀ ਹੋ ਜਾਵੇ।
ਜੀ। ਜੀ।
ਅਗਲੇ ਕਹਿੰਦੇ ਚੱਲ ਵਿਆਹ ਹੈ ਭਾਈ ਕਾਹਨੂੰ, ਹਲੇ ਸਵਾ ਮਹੀਨਾ ਚੂੜਾ ਖੜਕਾਉਣ ਤੋਂ ਬਾਅਦ ਚੋਂ ਦੇਖਦੇ ਹਾਂ।
ਹੂੰ
ਸੋ ਇਸ ਲਈ ਇਹ ਸਾਰੀ ਪ੍ਰਕਿਰਿਆ ਦੇ ਹਵਾਲੇ ਨਾਲ ਵੀ ਕਿ ਇਹ ਮਾਮਲਾ ਲਟਕਿਆ। ਪਰ ਕਹਿੰਦੇ ਮੁੱਖ ਮੰਤਰੀ ਭਗਵੰਤ ਮਾਨ ਚਾਹੁੰਦੇ ਸੀਗੇ ਕਿ ਮੈਂ ਕੈਬਨਿਟ ਦੇ ਵਿੱਚ ਫੇਰ ਬਦਲ ਕਰ ਦਿਆਂ, ਤੇ ਕੇਜਰੀਵਾਲ ਤੱਕ ਪਹੁੰਚ ਵੀ ਕੀਤੀ, ਮੁਲਾਕਾਤ ਵੀ ਕੀਤੀ, ਪਰ ਉੱਥੋਂ ਹਰੀ ਝੰਡੀ ਨਹੀਂ ਮਿਲੀ।
ਜੀ।
ਪਰ ਪੰਜਾਬ 'ਚ ਜਦੋਂ ਲੋਕ ਸਭਾ ਚੋਣਾਂ 'ਚ ਤੇਰਾਂ ਜ਼ੀਰੋ ਵਾਲਾ ਫਾਰਮੂਲਾ ਫੇਲ ਹੋਇਆ ਤੇ ਉਹ ਤੋਂ ਬਾਅਦ ਕਹਿੰਦੇ ਇਹਨਾਂ ਦੀ ਅੰਦਰੂਨੀ ਬੈਠਕ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਤੇ ਸਵਾਲ ਵੀ ਪਾਰਟੀ ਦੇ ਅੰਦਰੋਂ ਖੜੇ ਹੋਣ ਦੀ ਕੋਸ਼ਿਸ਼ ਕੀਤੀ ਗਈ ਜਾਂ ਖੜੇ ਕੀਤੇ ਗਏ ਕਿ ਕਿੱਥੇ ਗਿਆ ਜੀ ਤੇਰਾਂ ਜ਼ੀਰੋ, ਇਹ ਤਾਂ ਤਿੰਨ ਦਸ ਹੋ ਗਿਆ, ਇਹ ਕਿਵੇਂ ਹੋ ਗਿਆ?
ਜੀ, ਹੂੰ ਹੂੰ ਹੂੰ
ਸੋ ਉਸ ਦੇ ਹਵਾਲੇ ਨਾਲ ਜਦੋਂ ਭਗਵੰਤ ਮਾਨ ਤੇ ਕਹਿੰਦੇ ਭਗਵੰਤ ਮਾਨ ਜਾਂ ਉਹਨਾਂ ਦੇ ਸਾਥੀਆਂ ਵੱਲੋਂ ਇਹ ਵੀ ਸਵਾਲ ਖੜਾ ਕੀਤਾ ਗਿਆ ਕਿ ਜੇ ਅੱਛਾ ਤੇਰਾਂ ਜ਼ੀਰੋ ਨਹੀਂ ਸਫਲ ਹੋਇਆ ਤਾਂ ਦਿੱਲੀ ਸੱਤ ਜ਼ੀਰੋ ਸਫਲ ਹੋ ਗਿਆ, ਤੇ ਦਿੱਲੀ ਇੱਕ ਵਾਰ ਨਹੀਂ ਤਾਂ ਦੋ ਵਾਰ ਹੋ ਗਿਆ, ਤੇ ਜੇ ਇਹਦਾ ਮਤਲਬ ਉਹਦੇ ਨਾਤੇ ਪ੍ਰਧਾਨ ਦੀ ਜਾਂ ਮੁੱਖ ਮੰਤਰੀ ਦੀ ਬਲੀ ਲੈਣੀ ਆ ਤੇ ਫਿਰ ਕੇਜਰੀਵਾਲ ਸੁਪਰੀਮੋ ਵੀ ਹੈ ਤੇ ਕੇਜਰੀਵਾਲ ਮੁੱਖ ਮੰਤਰੀ ਵੀ, ਉਹ ਤਾਂ ਜੇਲ੍ਹ 'ਚ ਹੋ ਕੇ ਵੀ ਕੁਰਸੀ ਨਹੀਂ ਛੱਡਦਾ।
ਜੀ, ਹੂੰ ਹੂੰ
ਇਸ ਲਈ ਕੀ ਇਸ ਸਥਿਤੀ ਤੱਕ ਤਣਾਅ ਆ ਗਿਆ ਪਾਰਟੀ ਦੇ ਅੰਦਰ?
ਜੀ।
ਕਿਉਂਕਿ ਪੰਜਾਬ ਦੇ ਵਿੱਚ ਤੇਰਾਂ ਲੋਕ ਸਭਾ ਸੀਟਾਂ ਦੇ ਨਤੀਜਿਆਂ ਤੋਂ ਬਾਅਦ ਸੰਦੀਪ ਪਾਠਕ ਨੇ ਆਪਣੀਆਂ ਬੈਠਕਾਂ ਕਰ ਲਈਆਂ, ਰਾਘਵ ਚੱਢਾ ਨੇ ਆਪਣੀਆਂ ਰਿਪੋਰਟਾਂ ਇਕੱਠੀਆਂ ਕਰ ਲਈਆਂ, ਮੁੱਖ ਮੰਤਰੀ ਸਾਹਿਬ ਨੇ ਆਪਣੇ ਹਿਸਾਬ ਨਾਲ ਹਾਰ ਦੀ ਸਮੀਖਿਆ ਕਰ ਲਈ। ਤੇ ਜਦੋਂ ਕਿ ਹਰ ਰੋਜ਼ ਦੋ ਚਾਰ ਪੰਜਾਬ ਦੇ ਮੰਤਰੀ ਜਿਹੜੇ ਮੁੱਖ ਮੰਤਰੀ ਬਣਨ ਦੀ ਇੱਛਾ ਰੱਖਦੇ ਨੇ, ਆਏ ਦਿਨ ਸੁਨੀਤਾ ਕੇਜਰੀਵਾਲ ਦੀਆਂ ਚੌਂਕੀਆਂ ਭਰਨ ਜਾਂਦੇ ਨੇ ਜੀ।
ਹੂੰ
ਹੁਣ ਉਹ ਜਿਵੇਂ ਆਪਣਾ ਹੁੰਦਾ ਨਾ ਕਿ ਉਹ ਫਲਾਣੇ ਬਾਬੇ ਦੇ ਨਹਾਇਆ ਉਹ ਪੰਜ ਹੈ ਨਾ, ਇਦਾਂ ਉਹ ਕੰਮ ਹੈ ਕਿ ਉਹ ਨਹਾਉਣ ਜਾਂਦੇ ਨੇ, ਚੌਂਕੀਆਂ ਭਰਨ ਜਾਂਦੇ ਨੇ ਉੱਥੇ, ਕਿ ਉਹਦੇ ਰਾਹੀਂ ਕੇਜਰੀਵਾਲ ਤੱਕ ਸਾਡਾ ਪਹੁੰਚ ਹੋ ਜਾਵੇ।
ਜੀ।
ਪੰਜਾਬ 'ਚ ਤਿੰਨ ਚਾਰ ਮੰਤਰੀ ਇਹੋ ਜਿਹੇ ਹੈਗੇ ਨੇ ਜਿਹੜੇ ਮੁੱਖ ਮੰਤਰੀ ਬਣਨ ਦੇ ਦਾਅਵੇਦਾਰ ਬਣੇ ਹੋਏ ਨੇ।
ਹੂੰ
ਇੱਥੋਂ ਤੱਕ ਕਿ ਸਪੀਕਰ ਸਾਹਿਬ ਦਾ ਨਾਮ ਵੀ ਚੱਲਦਾ, ਪਿਛਲੇ ਦਿਨੀ ਤਾਂ ਹੀ ਉਹਨਾਂ ਦਾ ਇੱਕ ਪ੍ਰੈਸ ਨੋਟ ਰੁਕਣ ਦਾ ਮਾਮਲਾ ਵੀ ਆ ਗਿਆ ਸੀ, ਆਪਸ ਵਿੱਚ ਟਕਰਾਅ ਵੀ ਸੀਐਮ ਹਾਊਸ ਤੇ ਸਪੀਕਰ ਦਾ ਹੋ ਗਿਆ ਸੀਗਾ ਉਹ ਸਾਰਾ ਮਾਮਲਾ।
ਜੀ।
ਇਹ ਸਭ ਦੇ ਦਰਮਿਆਨ ਕਈ ਐਮਐਲਏ ਲਾਈਨ 'ਚ ਲੱਗੇ ਨੇ ਕਿ ਜੇ ਮੰਤਰੀਆਂ ਦੀ ਛੁੱਟੀ ਹੋਊਗੀ ਤਾਂ ਸਾਡੀ ਵਾਰੀ ਆਊਗੀ।
ਹੂੰ ਜੀ।
ਔਰ ਵਿਜੇ ਜੀ, ਆਪਾਂ ਬਹੁਤ ਪਹਿਲਾਂ ਟਿਕਟਾਂ ਦੀ ਵੰਡ ਵਡਈਏ ਸਮੇਂ ਵੀ ਇਹ ਗੱਲ ਕਰਦੇ ਰਹੇ ਹਾਂ ਕਿ ਇਹਨਾਂ ਨੂੰ ਟਾਸਕ ਮਿਲਿਆ ਕਿ ਜੇ ਐਮਐਲਏ ਦੀ ਸੀਟ 'ਚੋਂ ਲੋਕ ਸਭਾ ਦਾ ਉਮੀਦਵਾਰ ਪਛੜਿਆ ਤਾਂ ਤੁਹਾਡੀ ਗਾਂਵਾ ਟਿਕਟ ਕੱਟੀ ਜਾਣੀ, ਤੇ ਜੇ ਮੰਤਰੀਆਂ ਦੇ ਹਲਕੇ 'ਚੋਂ ਪਛੜਿਆ ਤਾਂ ਉਹਨਾਂ ਦੀ ਮੰਤਰੀ ਕੱਟੀ ਜਾਣੀ।
ਹੂੰ
ਸੋ ਹੁਣ ਸਾਰੇ ਹਿਸਾਬ ਚੱਕੀ ਫਿਰਦੇ ਆ, ਅੱਠ ਤੋਂ ਬਾਰਾਂ ਮੰਤਰੀਆਂ ਦੀ ਛੁੱਟੀ ਹੋ ਸਕਦੀ ਹੈ ਔਰ ਪਾਰਟੀ ਇਸ ਫਾਰਮੂਲੇ ਤੇ ਕੰਮ ਕਰ ਰਹੀ ਹੈ ਕਿ ਇੱਕ ਵਿਅਕਤੀ ਇੱਕ ਅਹੁਦਾ।
ਹੂੰ
ਤੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਕੋਲ ਪਾਰਟੀ ਦੇ ਪ੍ਰਧਾਨ ਦਾ ਅਹੁਦਾ ਵੀ ਹੈ, ਮੁੱਖ ਮੰਤਰੀ ਭਗਵੰਤ ਮਾਨ ਹੋਰੀ ਮੁੱਖ ਮੰਤਰੀ ਵੀ ਹੈ।
ਜੀ। ਜੀ।
ਸੋ ਇਸ ਲਈ ਕੀ ਉਹਨਾਂ ਤੋਂ ਮੁੱਖ ਮੰਤਰੀ ਦੀ ਕੁਰਸੀ ਖੋਹੀ ਜਾ ਸਕਦੀ ਹੈ, ਕੀ ਉਹਨਾਂ ਤੋਂ ਪ੍ਰਧਾਨਗੀ, ਕੀ ਉਹ ਦੋਏ ਬਚਾ ਜਾਣਗੇ ਜਾਂ ਦੋਏ ਗਵਾ ਬੈਠਣਗੇ?
ਹੂੰ
ਇਹ ਸਾਰੀਆਂ ਚਰਚਾਵਾਂ ਜ਼ੋਰ ਫੜਦੀਆਂ ਜਾ ਰਹੀਆਂ ਔਰ ਇਹ ਕਿਸੇ ਵੀ ਸਮੇਂ ਇਹ ਤੇਰਾਂ ਤਰੀਕ ਤੋਂ ਨਤੀਜਿਆਂ ਤੋਂ ਬਾਅਦ ਵੱਡੀ ਹਲਚਲ ਤੁਹਾਨੂੰ ਤੋਂ ਲੈ ਕੇ ਸਰਕਾਰ ਤੱਕ ਦੇਖਣ ਨੂੰ ਮਿਲ ਸਕਦੀ।
ਹੂੰ ਜੀ। ਹੂੰ।